ਇਹ ਸਾਨੂੰ ਕਰੀਬ 8:30 ਵਜੇ ਤੇ ਕਰੀਬ ਜਿਹੜੀ ਸਾਨੂੰ ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਓਜਲਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਆ ਕੇ ਦੇਖਿਆ ਉਸੇ ਟਾਈਮ ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਤੇ ਮੌਕੇ ਤੇ ਕੋਈ ਜਾਨੀ ਨੁਕਸਾਨ ਦੇ ਨਾਲ ਨਹੀਂ ਖਾਸ ਹੋਇਆ ਮਾਮੂਲੀ ਜੀ ਸੱਟਾਂ ਲੱਗੀਆਂ ਸੀ ਤੇ ਉਹ ਇਹਨਾਂ ਨੂੰ ਸਿਵਲ ਹਸਪੀਟਲੋਂ ਇਹਨਾਂ ਨੂੰ ਟ੍ਰੀਟਮੈਂਟ ਇੰਦਾ ਕਰਾ ਦਿੱਤਾ ਤੇ ਹੁਣ ਦੋਨੇ ਧਿਰਾਂ ਨੂੰ ਬੁਲਾਇਆ ਆ ਥਾਣੇ ਦੇ ਆਈਓ ਬੁਲਾ ਕੇ ਹਵਾਲੇ ਕੀਤਾ ਆ ਦੋਨੇ ਤੇ ਹੀ ਰਹਿਤੇ ਆ ਚੁੱਕੇ ਆ ਤੇ ਉਹਨਾਂ ਦਾ ਜਿੱਦਾਂ ਵੀ ਹੁਣ ਅੱਗੇ ਹੁੰਦਾ ਹੈ ਕਾਰਵਾਈ ਉਹਨਾਂ ਦਾ ਕਰ ਕਰਕੇ ਤੇ ਰੋਡ ਜਿਹੜਾ ਹੈ ਇਹ ਆਪਾਂ ਹਾਈ ਡਰਾ ਹਾਈ ਡਰਾ ਬੁਲਾ ਲਿਆ ਹਾਈਵੇ ਵਾਲੇ ਨੈਸ਼ਨਲ ਹਾਈਵੇ ਨੂੰ ਤੇ ਬੁਲਾ ਕੇ ਤੇ ਰੋਡ ਜਿਹੜਾ ਹੈ ਜਲਦੀ ਹੀ ਚਲਾਇਆ ਜਾਏਗਾ ਇੱਥੋਂ ਜਿਹੜਾ ਸਮਾਨ ਹੈ ਇੱਥੇ ਜਿਹੜਾ ਇੰਨਾ ਡਿੱਗਿਆ ਆ ਇਹਨੂੰ ਹਟਾ ਕੇ ਹਾਈ ਡਰੇ ਨਾਲ ਟਰਾਲਾ ਜਿਹੜਾ ਇਹਦਾ ਸਹੀ ਕਰਵਾ ਕੇ ਉੱਠਾ ਸਾਈਡ ਤੇ ਕਰਵਾ ਦਿੱਤਾ ਜਾਏਗਾ ਤੇ ਰੋਡ ਜਿਹੜਾ ਥੋੜੇ ਦਿਨ ਤੱਕ ਇਹ ਚਾਲੂ ਕਰਵਾ ਦਿੱਤਾ ਜਾਏਗਾ ਸਰ ਕਿੰਨੇ ਕ ਵਜੇ ਨਾਲ ਲਗਭਗ ਹੋਇਆ ਹੈ ਇਹ ਕਰੀਬ ਸਵੇਰੇ 6:00 ਵਜੇ ਦਾ ਕਰੀਬ ਕਹਿ ਰਿਹਾ ਵੀ 6:00 ਵਜੇ ਲਾਗੇ-ਚਾਗੇ ਹੋਇਆ ਏ ਸਰ ਇੱਕੋ ਜਿੱਤਰਾ ਕਿ ਇਹ ਵਨ ਵੇ ਰੋਡ ਹੈ ਤੇ ਇੱਕੋ ਰੋਡ ਤੇ ਚੱਲਦੇ ਪਏ ਦੋਵੇਂ ਹਾਂ ਸੇਮ ਹੀ ਇਹ ਆ ਰਹੇ ਪਠਾਨਕੋਟ ਵਾਲੀ ਸਾਈਡ ਤੋਂ ਆ ਰਹੇ ਤੇ ਅੱਗੇ ਅਸੀਂ ਅੰਬਰਸਲਵਾਰ ਨੂੰ ਜਾ ਰਹੇ ਹਾਂ ਬਟਾਲੇ ਸ਼ਹਿਰ ਜਾ ਰਹੇ ਅੱਛਾ ਦੋਨੇ ਇੱਕੋ ਸਾਈਡ ਨੂੰ ਜਾ ਰਹੇ ਇੱਕੋ ਸਾਈਡ ਤੋਂ ਆ ਰਹੇ ਤੇ ਇਹ ਕਿਸ ਤਰ੍ਹਾਂ ਮਤਲਬ ਇੱਕ ਦੂਜੇ ਨਾਲ ਇਹ ਜਿਹੜਾ ਜਿਹੜੀ ਝੋਨੇ ਵਾਲੀ ਟਰਾਲੀ ਅੱਗੇ ਜਾ ਰਹੀ ਸੀ ਹੁਣ ਦੇ ਕਹਿਣ ਮੁਤਾਬਿਕ ਵੀ ਜਿਹੜਾ ਪਿਛੋਂ ਜਿਹੜਾ ਟੀਪਰ ਵਾਲਾ ਆਇਆ ਉਹਨੇ ਪਿਛੋਂ ਨਾਲ ਨੂੰ ਹਿੱਟ ਕੀਤਾ ਆ ਤੇ ਜਿਹਦੇ ਕਰਕੇ ਦੋਨੇ ਠੀਕ ਹੈ ਤੇ ਸਰ ਹੁਣ ਬੰਦੀ ਕਾਰਵਾਈ ਮੌਕੇ ਤੇ ਬੰਦੀ ਕਾਰਵਾਈ ਇਹ ਥਾਣਾ ਆਇਮ ਤਿੱਬੜ ਤੋਂ ਆਈਓ ਆਏ ਨੇ ਉਹਨਾਂ ਦੇ ਹਵਾਲੇ ਕੀਤਾ ਹੈ ਤੇ ਉਹ ਅੱਗੇ ਕਾਰਵਾਈ ਕਰ ਰਹੇ ਆ ਜਿੱਦਾਂ ਵੀ ਹਿੰਦਾ ਹੁੰਦਾ ਆ ਅੱਗੇ ਕਾਰਵਾਈ ਕਰਕੇ ਅਮਲ ਚ ਲਿਆਂਦੀ ਜਾਏਗੀ ਜਾਨੀ ਨੁਕਸਾਨ ਕੋਈ ਨਹੀਂ ਜਾਨੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ ਤੇ ਸੱਟਾਂ ਜਿਆਦਾ ਕਿਤੇ ਲੱਗੀਆਂ ਨੇ ਸੱਟਾਂ ਦੋਨਾਂ ਧਿਰਾਂ ਦੇ ਨੋਰਮਲ ਹੀ ਕੋਈ ਜਿਆਦਾ ਸੱਟਾਂ ਨਹੀਂ ਲੱਗੀਆਂ ਜਿਆਦਾ ਸੱਟਾਂ ਨਹੀਂ ਵੈਸੇ ਬਚਾਈ ਰਿਹਾ ਆ ਬਚਾਈ ਰਿਹਾ ਬਸ ਵੀ ਰੋਡ ਬਲੌਕ ਹੈ ਜਲਦੀ ਖੋਲ ਦਿੱਤਾ ਜਾਏਗਾ ਤੁਸੀਂ ਦੇਖ ਰਹੇ ਹੋ ਸਟਾਰ న్యూਸ ਪੰਜਾਬੀ